ਪਿੰਡ ਮਾੜੀ ਗੌੜ ਸਿੰਘ ਦੇ ਲਾਪਤਾ ਹੋਏ ਨੌਜਵਾਨ ਦੀ ਪਿੰਡ ਦੀ ਨਹਿਰ ਤੋਂ ਲਾਸ਼ ਹੋਈ ਬਰਾਮਦ। ਪਰਿਵਾਰ ਵੱਲੋਂ ਬੱਚੇ ਨੂੰ ਅਗਵਾ ਕਰਕੇ ਕਤਲ ਕੀਤੇ ਜਾਣ ਦੀ ਜਤਾਈ ਗਈ ਆਸ਼ੰਕਾ। ਪੁਲਿਸ ਵੱਲੋਂ ਮਾਮਲੇ ਦੀ ਬਰੀਕੀ ਨਾਲ ਕੀਤੀ ਜਾ ਰਹੀ ਜਾਂਚ। ਤਰਨਤਾਰਨ ਜ਼ਿਲ੍ਹੇ ਦੇ ਅਧੀਨ ਆਉਂਦੇ ਪਿੰਡ ਮਾੜੀ ਗੌੜ ਸਿੰਘ ਦੇ ਨੌਂ ਸਾਲਾ ਨੌਜਵਾਨ ਗੁਰਪਿਆਰ ਸਿੰਘ ਪੁੱਤਰ ਗੁਰਮੁਖ ਸਿੰਘ ਵਾਸੀ ਪਿੰਡ ਮਾੜੀ ਗੌੜ ਸਿੰਘ ਦੀ ਭੇਦ ਭਰੇ ਹਾਲਾਤਾਂ ਵਿੱਚ ਪਿੰਡ ਦੀ ਨਹਿਰ ਤੋਂ ਲਾਸ਼ ਬਰਾਮਦ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਉੱਥੇ ਹੀ ਇਸ ਦੁਖਦਾਈ ਘਟਨਾ ਦੇ ਮਿਲਣਸਾਰ ਹੀ ਪਿੰਡ ਅਤੇ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ। ਪੁਲਿਸ ਵੱਲੋਂ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਪੱਟੀ ਵਿਖੇ ਭੇਜ ਦਿੱਤਾ ਹੈ ਅਤੇ ਪਰਿਵਾਰ ਦੇ ਬਿਆਨ ਕਲਮਬੰਦ ਕੀਤੇ ਜਾ ਰਹੇ ਹਨ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਿਤਾ ਗੁਰਮੁਖ ਸਿੰਘ, ਮਾਂ ਸਰਬਜੀਤ ਕੌਰ ਅਤੇ ਦਾਦੀ ਕਸ਼ਮੀਰ ਕੌਰ ਨੇ ਦੱਸਿਆ ਕਿ ਦੋ ਅਪ੍ਰੈਲ ਵਾਲੇ ਦਿਨ ਗੁਰਪਿਆਰ ਸਿੰਘ ਘਰ ਦੇ ਗੇਟ ਅੱਗੇ ਖਲੋਤਾ ਸੀ ਅਤੇ ਕੁਝ ਸਮੇਂ ਬਾਅਦ ਹੀ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦਾ ਲੜਕਾ ਗੁੰਮਸ਼ੁਦਾ ਹੋ ਗਿਆ ਹੈ। ਪਰਿਵਾਰ ਨੇ ਆਸ਼ੰਕਾ ਜ਼ਾਹਿਰ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਨੂੰ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਅਗਵਾ ਕੀਤਾ ਗਿਆ ਸੀ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਕਾਤਲਾਂ ਨੂੰ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਹੈ।
ਕੀ ਨਾਂ ਹੈ?
ਗੁਰਪਿਆਰ ਸਿੰਘ।
ਮੁੰਡੇ ਦਾ ਨਾਮ ਗੁਰਪਿਆਰ ਸਿੰਘ ਆ?
ਹਾਂਜੀ।
ਤੁਹਾਡਾ ਨਾਮ ਕੀ ਆ?
ਸਰਬਜੀਤ ਕੌਰ।
ਤੇ ਕਿੱਦਣ ਦਾ ਗੁੰਮਸ਼ੁਦਾ ਹੋਇਆ ਵਾ?
ਆਏ ਦੋ ਤਰੀਕ ਦਾ ਵੀਰ ਗੁੰਮ ਸੁੰਮ ਹੋਇਆ ਵਾ।
ਤੇ ਕਿੱਦਾਂ ਕੋਈ ਕਿਸੇ ਨੇ ਚੁੱਕ ਕੇ ਖੜਿਆ ਜਾਂ
ਆਏ ਆਏ ਇੱਥੋਂ ਬੂਹੇ ਅੱਗੋਂ ਆਂਦੇ ਚੁੱਕ ਕੇ ਲੈ ਗਿਆ, ਮੋਟਰਸਾਈਕਲ ਤੇ ਪਾਇਆ ਦੋ ਜਾਣਿਆਂ। ਆਏ ਮੇਰਾ ਵੀਰ ਕਿਤਰਾ ਕਿਸੇ ਟੱਕੇ ਚੜ ਗਿਆ ਏ।
ਤੇ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਦਸ਼ਮਣੀ ਸੀ ਜਾਂ ਕੋਈ ਰੰਜਿਸ਼?
ਹਾਏ ਵੀਰ, ਮੇਰੀ ਤੇ ਕਿਸੇ ਨਾਲ ਵੀ ਦੁਸ਼ਮਣੀ ਨਹੀਂ, ਮੈਂ ਤੇ ਕਦੀ ਵਿਹੜੇ 'ਚ ਕਿਸੇ ਨਾਲ ਲੜੀ ਵੀ ਨਹੀਂ ਆ। ਮੈਂ ਲੜੀ ਹੁੰਦੀ ਮੈਂ ਕਹਿੰਦੀ ਵੀ।
ਕੋਈ ਦਰਖਾਸਤ ਦਿੱਤੀ ਇਹਦੇ ਸੰਬੰਧ ਚ?
ਹਾਂਜੀ, ਦਰਖਾਸਤ ਦਿੱਤੀ ਸੀ।
ਤੇ ਫਿਰ ਅੱਜ ਕਿੱਦਾਂ ਪਤਾ ਲੱਗਾ ਵੀ ਡੈੱਡ ਬੋਡੀ ਨਹਿਰ ਦੇ ਵਿੱਚੋਂ?
ਉਹ ਵੀ ਆਪ ਕਾਰਵਾਈ ਅਸੀਂ ਵੀ ਭਾਲਦੇ ਆ ਵੀ ਅਸੀਂ ਨਹਿਰ ਨੂਰੀ ਫੇਰ ਫੁੱਲ ਗਏ ਵੀ। ਅਸੀਂ ਫੇਰ ਝਾਕੀ ਮਾਕੀ ਅਸੀਂ ਫੇਰ ਆਸੇ ਆ ਕੋਈ ਸੁੱਟ ਸਾਟੀ ਜਾਊਗਾ। ਸਾਡਾ ਸੱਚ ਸੱਚਾ ਹੀ ਆ। ਆਏ ਉੱਥੇ ਹੀ ਸੁੱਟ ਗਿਆ ਵਾ।
ਕਿੰਨੇ ਵਜੇ ਅੱਜ ਕਿੰਨੇ ਵਜੇ ਬਰਾਮਦ ਹੋਈ ਡੈੱਡ?
ਅੱਜ ਦਾ ਟਾਈਮ ਨਹੀਂ ਵੀਰ ਮੈਂ ਵੇਖਿਆ। ਹਾਏ ਹਾਏ ਵੀਰ ਮੇਰੇ।
ਪੁਲਿਸ ਨੇ ਡੈੱਡ ਬੋਡੀ ਬਰਾਮਦ ਕਰ ਲਈ, ਪੋਸਟਮਾਰਟਮ ਲਈ ਭੇਜਤੀ, ਕੀ ਮੰਗ ਕੀ ਕਰਦੇ ਜੋ?
ਹਾਂਜੀ, ਅਸੀਂ ਮੰਗ ਵੀਰ ਮੈਂ ਹੋਈ ਆਨੀ ਮੇਰੇ ਪੁੱਤ ਦੇ ਕਾਤਲ ਫੜੇ ਜਾਣ। ਜਿੱਦਾਂ ਮੈਂ ਕੂਕਦੀ ਫਿਰਦੀ ਆ ਓਦਾਂ ਹੀ ਉਹ ਵੀ ਕੂਕਣ, ਪਰ ਮੈਂ ਆਪਣੇ ਪੁੱਤ ਦੇ ਨਾਲ ਸਮਾਵਾਂ ਜਿਤਨਾ ਮੇਰੇ ਪੁੱਤ ਨੂੰ ਮਾਰਿਆ ਏ। ਆਏ ਮੇਰੀ ਕਿਸੇ ਨਾਲ ਵੈਰ ਵਿਰੋਧ ਹੁੰਦਾ ਮੈਨੂੰ ਦੱਸ ਦਿੰਦੇ।
ਮਾਤਾ, ਕੀ ਨਾਂ ਹੈ ਤੁਹਾਡਾ?
ਹਾਂਜੀ, ਕਸ਼ਮੀਰ ਕੌਰ।
ਕਿਹੜਾ ਪਿੰਡ ਆ?
ਪਿੰਡ ਮਾੜੀ ਗੌਰ ਸਿੰਘ।
ਜਿਹੜੇ ਨੌਂ ਸਾਲ ਦੇ ਮੁੰਡੇ ਦੀ ਡੈੱਡ ਬੋਡੀ ਬਰਾਮਦ ਹੋਈ, ਕੀ ਲੱਗਦਾ ਸੀ ਤੁਹਾਡਾ?
ਦਾਦੀ ਉਹਨਾਂ ਦੀ।
ਕੀ ਕੀ ਨਾਮ ਕੀ ਆ ਵੀਰ ਦਾ?
ਗੁਰਪਿਆਰ।
ਤੇ ਕੀ ਗੱਲ ਕੀ ਹੋਈ ਆ, ਕਿਸ ਤਰ੍ਹਾਂ ਜਿਹੜਾ ਡੈੱਡ ਬੋਡੀ ਬਰਾਮਦ ਹੋਈ?
ਸਵੇਰੇ ਕੰਮ ਕਰਨ ਮੈਂ ਚੱਲੀ ਇੱਥੇ ਸਾਢੇ ਨੌ ਵਜੇ ਬੂਹੇ ਅੱਗੇ ਭੱਜ ਕੇ ਨਿਕਲਿਆ ਆਪਦੇ ਘਰੋਂ। ਆਂਦਾ ਦਾਦੀ ਪੈਸੇ ਦੇ ਜਾ। ਮੈਂ ਪਹਿਲਾਂ ਕਿਹਾ ਬੋਝੀ ਚ ਨਹੀਂ ਟੁੱਟੀ। ਫਿਰ ਮੈਂ ਕਿਹਾ ਚੱਲ ਹੈਗੇ ਤੇਰੇ ਕਰਮਾਂ ਦਾ ਨਿਕਲ ਆਏ, ਫੜਾ ਕੇ ਗਈ ਆ। ਬਿਸਕੁਟ ਲੈ ਕੇ ਆ ਗਿਆ ਮੇਰੇ ਖਲੋਤਿਆਂ। ਸਾਢੇ ਨੌ ਵਜੇ ਮੈਂ ਬਹਿ ਤੇ ਚਲੀ ਗਈ ਆ।
ਤੇ ਢਾਈ ਵਜੇ, ਪੌਣੇ ਕੁ ਤਿੰਨ ਦਾ ਟਾਈਮ, ਜਦੋਂ ਖਬਰ ਮਿਲ ਗਈ ਵੀ ਗਵਾਚ ਗਿਆ, ਲੱਭਦਾ ਨਹੀਂ, ਉੱਥੋਂ ਰੋਂਦੀ ਧੋਂਦੀ ਮੈਂ ਘਰੇ ਆ ਗਈ।
ਤੇ ਕੀ ਕਿਸੇ ਨੇ ਚੁੱਕ ਕੇ ਖੜਿਆ ਸੀ ਜਾਂ ਇਦਾਂ ਲਾਪਤਾ ਹੋ ਗਿਆ ਪਿੰਡ ਚੋਂ?
ਇੱਥੇ ਕੋਈ ਨਹੀਂ ਹੈਗਾ। ਇੱਕ ਕੁੜੀ ਆਈ ਕੰਮ ਕਰਕੇ, ਉਹਨੇ ਕਿਹਾ ਵੀ ਮੈਂ ਇੱਥੇ ਮੋਟਰਸਾਈਕਲ ਤੋਂ ਉਤਰਨ ਡਈ ਆ। ਦੋ ਜਣੇ ਇਧਰੋਂ ਮੋਟਰਸਾਈਕਲ ਆਇਆ, ਉਹਨਾਂ ਚੁੱਕ ਕੇ ਤੇ ਵਿੱਚ ਬਿਠਾ ਲਿਆ, ਇੰਜ ਕਰਕੇ ਬਾਹਾਂ ਲਾਉਣ ਦੇ ਅੰਦਰੋਂ ਨਿਕਲਿਆ ਕਿ ਨਹੀਂ ਸਾਨੂੰ ਕੋਈ।
ਤੇ ਅੱਜ ਕਿੰਨੇ ਵਜੇ ਡੈੱਡ ਬੋਡੀ ਬਰਾਮਦ ਹੋਈ ਹੈ?
ਮੁੰਡਿਆਂ ਨੂੰ ਫੋਨ ਆਇਆ, ਮੈਂ ਤੇ ਅੰਦਰ ਸਾਂ, ਮੈਨੂੰ ਇਹ ਗੱਲ ਦਾ ਨਹੀਂ ਪਤਾ।
ਥਾਣੇ ਦਰਖਾਸਤ ਦਿੱਤੀ ਸੀ ਇਹਦੇ ਸਬੰਧ 'ਚ?
ਹਾਂਜੀ, ਦਿੱਤੀ।
ਕੀ ਮੰਗ ਕਰਦੇ ਜੋ?
ਅਸੀਂ ਤੇ ਇਹ ਮੰਗ ਕੀਤੀ ਸੀ ਵੀ ਸਾਡਾ ਬੱਚਾ ਹੀ ਸਾਨੂੰ ਵਾਪਸ ਚਾਹੀਦਾ। ਅਸੀਂ ਤੇ ਕੋਈ ਮੰਗਿਆ ਨਹੀਂ ਸੀ। ਅਸੀਂ ਤੇ ਆਨੇ ਚੱਲ ਭੈਣਾਂ ਦਾ ਵੀਰ, ਤਿੰਨ ਭੈਣਾਂ ਕੱਜੀਆਂ ਸੀ, ਮਾਂ ਪਿਓ।
ਮਾਤਾ ਜੀ, ਉਹਦੀ ਤਾਂ ਚਲੋ ਹੁਣ ਡੈਥ ਹੋ ਗਈ ਆ, ਹੁਣ ਕੀ ਮੰਗ ਕੀ ਕਰਦੇ, ਕੀ ਕਾਰਵਾਈ ਦੀ ਮੰਗ ਕਰਦੇ?
ਅਸੀਂ ਆਨੇ ਆ ਵੀ ਜੋ ਵੀ ਕਾਰਵਾਈ ਹੱਕੋ ਹੱਕ ਹੋਵੇ ਤੇ ਉਹਨੂੰ ਕੜੀ ਤੋਂ ਕੜੀ ਸਖਤ ਮਿਲ ਜਾਵੇ, ਬਸ ਸਜ਼ਾ ਹੀ ਮਿਲੇ ਬਸ ਉਹਨੂੰ। ਜੇ ਇੰਨੀ ਕੁ ਜਾਨ ਸਾਡੀ ਤੜਫਾਈ ਬੱਚੇ ਦੀ, ਤੇ ਉਹਦੀ ਵੀ ਤੜਪ ਜਾਵੇ ਬਸ।
ਸਰ, ਬੱਚੇ ਦੀ ਡੈੱਡ ਬੋਡੀ ਬਰਾਮਦ ਹੋਈ ਹੈ ਮੜੀ ਗੌਰ ਸਿੰਘ ਨਹਿਰ ਤੋਂ। ਸਰ, ਕੀ ਮਾਮਲਾ ਕੀ ਹੈ ਉਹ ਪੂਰਾ ਸਰ?
ਇਹ ਪਰਸੋਂ ਰੋਜ਼ ਤੋਂ ਨਾ ਜਿਹੜਾ ਇੱਕ ਬੱਚਾ ਆ, ਇਹਦੇ ਮਾਂ-ਬਾਪ ਤੇ ਲੇਬਰ ਦਾ ਕੰਮ ਕਰਦੇ ਆ। ਫਾਦਰ ਕਿਸੇ ਦੇ ਨਾਲ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਤੇ ਮਾਤਾ ਕਬਾੜੀਏ ਦੀ ਦੁਕਾਨ ਤੇ ਲੱਗੀ ਹੋਈ ਹੈ। ਇਹਦੀ ਭੈਣ ਜਿਹੜੀ ਆ ਉਹ ਦਵਾਈ ਲੈਣ ਗਈ ਆ ਤੇ ਬੱਚਾ ਬਾਹਰ ਬੱਚਿਆਂ ਨਾਲ ਹੀ ਖੇਡਦਾ ਏ। ਗਿਆਰਾਂ ਕੁ ਵਜੇ ਦੇ ਕਰੀਬ ਬੱਚਾ ਘਰ ਨਹੀਂ ਆਇਆ ਤੇ ਭੈਣ ਜਿਹੜੀ ਬਾਰਾਂ ਇੱਕ ਵਜੇ ਆਈ ਆ। ਜਦੋਂ ਉਹਨੇ ਕੋਈ ਖਾਣਾ ਪੀਣਾ ਬਣਾਇਆ ਤੇ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤੇ ਨਹੀਂ ਲੱਭਾ। ਫਿਰ ਉਹਨੇ ਪਿੰਡ ਦੇ ਵਿੱਚ ਪਤਾ ਕੀਤਾ ਤੇ ਈਵਨਿੰਗ ਟਾਈਮ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ। ਉਸ ਸੰਬੰਧੀ ਅ, ਜਿਹੜਾ ਥਾਣਾ ਅ, ਭਿੱਖੀਵਿੰਡ ਵਿਖੇ ਅ, ਜਿਹੜਾ ਨਾਬਾਲਗ ਬੱਚਾ ਗੁੰਮ ਹੋਣ ਤੇ ਜਿਹੜਾ ਕੇਸ ਰਜਿਸਟਰ ਕੀਤਾ ਗਿਆ। ਸੋ ਅੱਜ ਇਹਦੀ ਡੈੱਡ ਬੋਡੀ ਜਿਹੜਾ ਪਿੰਡ ਦੇ ਨਾਲ ਹੀ ਇੱਕ ਜਿਹੜਾ ਗੰਦਾ ਨਾਲਾ ਜਾਂਦਾ ਹੈ, ਡਰੇਨ ਹੈਗੀ ਆ, ਉਹਦੇ ਵਿੱਚੋਂ ਬਰਾਮਦ ਹੋਈ ਹੈ। ਸੋ ਡੈੱਡ ਬੋਡੀ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਗਈ ਹੈ। ਇਹਦਾ ਪੋਸਟਮਾਰਟਮ ਕਰਾ ਕੇ ਕਾਜ਼ ਆਫ ਡੈਥ ਦਾ ਪਤਾ ਕੀਤਾ ਜਾਊਗਾ ਤੇ ਇਹਨੂੰ ਫਰਦਰ ਇਨਵੈਸਟੀਗੇਟ ਕਰਕੇ ਤੇ ਹੱਕੀ ਦੋਸ਼ੀਆਂ ਤੱਕ ਪਹੁੰਚਿਆ ਜਾਊ।
ਸਰ, ਪਰਿਵਾਰ ਅ, ਦੇ ਕਹਿਣ ਦੇ ਮੁਤਾਬਕ ਜਿਹੜਾ ਆ ਬੱਚਾ ਆ ਉਹਨੂੰ ਚੁੱਕ ਕੇ ਲੈ ਕੇ ਗਿਆ ਹੈ। ਕੋਈ ਕੋਈ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਅਜਿਹੀ ਗੱਲ?
ਦੇਖੋ, ਕੱਲ ਦੋ ਕਿਸਮ ਦੀਆਂ ਜਿਹੜੀਆਂ ਇਨਵੈਸਟੀਗੇਸ਼ਨਸ ਮੌਕੇ ਤੇ ਆਈਆਂ ਸੀ। ਕੁਝ ਨੇ ਕਿਹਾ ਸੀ ਅ, ਸਾਨੂੰ ਜਿਹੜਾ ਮੋਟਰਸਾਈਕਲ ਇੱਕ ਇਹਨਾਂ ਦੇ ਏਰੀਏ 'ਚ ਘੁੰਮਦਾ ਵੇਖਿਆ, ਪਰੰਤੂ ਉਹ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ ਪਿੰਡ ਨੂੰ ਆਉਣ ਜਾਣ ਵਾਲੇ ਸਾਰੇ ਰਸਤਿਆਂ ਤੇ, ਕੋਈ ਇੱਦਾਂ ਦੀ ਐਵੀਡੈਂਸ ਸਾਨੂੰ ਨਹੀਂ ਮਿਲੀ ਉਦੋਂ ਦੇ ਮੌਕੇ ਦੇ ਹਿਸਾਬ ਨਾਲ। ਚਲੋ, ਇਹਦੀਆਂ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ। ਸੋ ਇੱਕ ਇਹ ਬੱਚਿਆਂ ਨਾਲ ਖੇਡਦਾ ਸੀ, ਦੂਜੇ ਬੱਚਿਆਂ ਨੇ ਦੱਸਿਆ ਵੀ ਆਹ ਫਲਾਣੇ ਬੱਚੇ ਨਾਲ ਖੇਡਦਾ ਸੀ। ਤੇ ਉਹਦੇ ਕੋਲੋਂ ਵੀ ਪੁੱਛਗਿੱਛ ਕੀਤੀ, ਪਰੰਤੂ ਉਹ ਪੁਲਿਸ ਨੂੰ ਵੇਖ ਕੇ ਕੱਲ੍ਹ ਘਬਰਾ ਗਿਆ ਸੀ। ਸੋ ਇਹਨੂੰ ਹਰ ਪਹਿਲੂ ਦੇ ਆਧਾਰ ਤੇ ਜਿਹੜਾ ਸੱਚ ਨੂੰ ਸਾਹਮਣੇ ਲਿਆ ਕੇ ਤੇ ਇਹਦੀ ਕਾਰਵਾਈ ਅਮਲ 'ਚ ਲਿਆਂਦੀ।
ਨਾਮ ਭਾਜੀ ਤੁਹਾਡਾ?
ਗੁਰਮੁਖ ਸਿੰਘ ਜੀ।
ਕਿਹੜਾ ਪਿੰਡ ਆ?
ਮਾੜੀ ਗੌਰ ਸਿੰਘ।
ਜਿਹੜੇ ਲੜਕੇ ਦੀ ਡੈੱਡ ਬੋਡੀ ਮਿਲੀ ਆ ਜਿਹੜੀ ਇੱਥੇ ਮਾੜੀ ਗੌਰ ਸਿੰਘ ਨਹਿਰ ਦੇ ਵਿੱਚ, ਕੀ ਲੱਗਦਾ ਸੀ ਤੁਹਾਡਾ?
ਉਹ ਬੇਟਾ ਮੇਰਾ ਜੀ।
ਕੀ ਨਾਮ ਸੀਗਾ?
ਗੁਰਪਿਆਰ ਸਿੰਘ।
ਕਿੰਨੀ ਕੁ ਉਮਰ ਸੀ?
ਨੌਂ ਸਾਲ ਦਾ ਜੀ।
ਤੇ ਕੀ ਗੱਲ ਕੀ ਹੋਈ, ਕਿਸ ਤਰ੍ਹਾਂ ਗੁੰਮਸ਼ੁਦਾ ਹੋਇਆ ਉਹ?
ਉਹ ਮੈਂ ਤੇ ਜ਼ਿਮੀਂਦਾਰਾਂ ਦਾ ਭਾਈ ਕੰਮ ਕਰਦਾ ਹਾਂ। ਮੈਨੂੰ ਤਾਂ ਚਾਰ ਵਜੇ ਫੋਨ ਗਿਆ ਆ, ਇਹ ਮੁੰਡਾ ਨਹੀਂ ਘਰੋਂ ਲੱਭਣ ਡਿਆ ਤੇ ਮੈਂ ਆਇਆ ਏ ਤੇ ਇੱਥੇ ਮੁਲਕ ਇਕੱਠਾ ਆਇਆ ਜੇ। ਮੈਂ ਰੋਈ ਤੇ ਵੀ ਗਿਆ ਗੇੜਾ ਲਾਉਣ ਸਾਰੇ ਬੰਨੇ।
ਕਿੰਨੇ ਦਿਨਾਂ ਦਾ ਗੁੰਮਸ਼ੁਦਾ, ਕਿੰਨੇ ਦਿਨਾਂ ਦਾ?
ਇਹ ਤਿੰਨ ਦਿਨ ਹੋ ਗਏ ਜੀ ਅੱਜ।
ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਕੀਤੀ ਜੀ, ਉਦੋਂ ਹੀ ਕਰਤੀ ਪੰਜ ਵਜੇ ਮੈਂ ਪਹਿਲੇ ਜਿੱਦਣ ਲਾਪਤਾ ਹੋਇਆ ਪਹਿਲੇ ਦਿਨ ਹੀ।
ਤੇ ਅੱਜ ਕਿੰਨੇ ਕੁ ਵਜੇ ਡੈੱਡ ਬੋਡੀ ਬਰਾਮਦ ਹੋਈ?
ਅੱਜ ਟਾਈਮ ਦਾ ਜੀ ਮੈਂ ਤੇ ਗਿਆ ਤੇ ਫਿਰੋਜ਼ਪੁਰ ਗਿਆ ਹਾਂ, ਮੈਂ ਤੇ ਗਿਆ ਫਿਰੋਜ਼ਪੁਰ ਜੀ।
ਜਦੋਂ ਜਦੋਂ ਬੋਡੀ ਬਰਾਮਦ ਹੁੰਦੀ, ਤੁਸੀਂ ਮੌਕੇ ਤੇ ਗਏ ਸੀਗੇ?
ਹੁਣ ਮੈਂ ਮੌਕੇ ਤੇ ਗਿਆ ਹੁਣ ਜੀ, ਵੇਖ ਕੇ ਆਇਆ ਮੈਂ ਬਾਡੀ।
ਅੱਛਾ, ਕੋਈ ਕੋਈ ਉਹਦੇ ਚੋਟ ਦੇ ਨਿਸ਼ਾਨ ਕੋਈ?
ਹਾਂਜੀ। ਉਹਦੇ ਨਿਸ਼ਾਨ ਮੈਨੂੰ ਨਾ ਵੇਖਣ ਦਿੱਤੇ ਚੰਗੀ ਤਰ੍ਹਾਂ, ਮੂੰਹ ਮਾੜਾ ਜਿਹਾ ਵੇਖਿਆ ਜੀ ਮੈਂ। ਉਹਨਾਂ ਮੈਂ ਲਾਗੇ ਜੱਦ ਦਿੱਤਾ ਜ਼ਿਆਦਾ ਉਹਨਾਂ ਨੇ।
ਉਹ ਕੀ ਦਰ- ਕੀ ਮੰਗ ਕੀ ਮੰਗ ਕੀ ਕਰਦੇ ਜੀ?
ਮੰਗ ਇਹ ਆ, ਮੈਨੂੰ ਇਨਸਾਫ ਚਾਹੀਦਾ ਜੀ।